ਬਹੁਤ ਸਮੱਸਿਆਵਾਂ ਨੇ ਸਾਡੇ ਸਾਹਮਣੇ। ਇੱਕ ਸਮੱਸਿਆ ਜੋ ਕਿ ਲੇਡੀਜ਼ ਨਾਲ ਜੋ ਐਂਟੀ ਸੋਸ਼ਲ ਐਕਟੀਵਿਟੀਜ਼ ਹੁੰਦੀਆਂ ਨੇ, ਮੈਂ ਇੱਕ ਉਦਾਹਰਣ ਦੇਣਾ ਚਾਹਾਂਗਾ ਤੁਹਾਡੇ ਸਾਹਮਣੇ। ਸਾਡੇ ਇੱਕ ਜਾਣਕਾਰ ਨੇ, ਸਕਾਲਰ ਨੇ, ਪੀ ਐਚ ਡੀ ਕਰ ਰਹੇ ਨੇ। ਉਹਨਾਂ ਨੂੰ ਜਦੋਂ ਮੈਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਰਹਿਤਨਾਮੇ ਬਾਰੇ ਦੱਸਿਆ, ਫੋਨ ਤੇ ਕਨਵਰਸੇਸ਼ਨ ਹੋ ਰਹੀ ਸੀ, ਤੇ ਜਦੋਂ ਇਹ ਗੱਲ ਆਈ ਕਿ ਪਰਾਈ ਧੀ ਭੈਣ ਆਪਣੀ ਜਾਣਨੀ, ਤੇ ਉਹਦੇ ਜੋ ਰਿਐਕਸ਼ਨ ਸਨ ਉਹ ਮੈਂ ਆਪ ਜੀ ਨੂੰ ਸਾਂਝੇ ਕਰਨਾ ਚਾਹਾਂਗਾ। ਮੈਨੂੰ ਕਹਿੰਦੇ ਕਿ ਦਵਿੰਦਰ ਸਰ, मैंने बहुत सारी किताबें पढ़ी हैं, लेकिन ऐसी स्ट्रेट फॉरवर्ड जो स्टेटमेंट है वो मैंने पहली बार आपसे सुनी है, जो कि सतगुरु राम सिंह जी के रहतनामे में आता है। ਤੇ ਇੱਕ ਹੋਰ ਹੋਰ ਗੱਲ ਉਹਨਾਂ ਨੇ ਇਹ ਦੱਸੀ ਕਿ ਇਹ ਸਟੇਟਮੈਂਟ ਜੇ ਭਾਰਤ ਦੀ ਸਾਰੀ ਯੂਨੀਵਰਸਿਟੀਜ਼ ਦੇ ਸਾਹਮਣੇ ਉਹਨਾਂ ਦੇ ਜਿਹੜੇ ਮੁੱਖ ਦੁਆਰ ਨੇ ਉੱਥੇ ਲਿਖ ਕੇ ਲਾ ਦਿੱਤੀ ਜਾਏ ਤੇ ਕੋਈ ਕਹਿੰਦਾ ਜੁਰਅਤ ਨਹੀਂ ਕਿ ਲੜਕੀਆਂ ਨਾਲ ਕੋਈ ਗਲਤ ਕੰਮ ਹੋ ਜਾਏ। ਸੋ ਸਾਧ ਸੰਗਤ ਜੀ, ਇਹ ਰੈਲੇਵੈਂਸ ਹੈ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਕਨਸੈਪਟ ਦਿੱਤੇ ਹਨ। ਤੇ ਦੂਸਰੀ ਗੱਲ ਕਰਕੇ ਮੈਂ ਸਮਾਪਤੀ ਕਰਾਂਗਾ, ਐਨਵਾਇਰਮੈਂਟ ਦੀ ਇਸ਼ੂ। ਅੱਜ ਤੱਕ United Nations Climate Change Conference ਛੱਬੀ ਹੋ ਚੁੱਕੀਆਂ ਨੇ, ਲੇਕਿਨ ਅੱਜ ਤੱਕ ਇਹ ਐਨਵਾਇਰਮੈਂਟ ਨੂੰ ਉਹ ਸੁਧਾਰ ਨਹੀਂ ਸਕੇ। ਤੇ ਇਸ ਕਰਕੇ ਸਤਿਗੁਰੂ ਜੀ ਦੀ ਕਿਰਪਾ ਨਾਲ ਮੇਰੇ ਮਨ 'ਚ ਵਿਚਾਰ ਆਇਆ ਕਿ ਬਹੁਤ ਕਾਰਨ ਨੇ ਗਲੋਬਲ ਵਾਰਮਿੰਗ ਦੇ, ਸਾਰੇ ਨਹੀਂ ਗਿਣਾਏ ਜਾ ਸਕਦੇ। ਉਹਦੇ 'ਚ ਖਾਣਾ ਵੀ ਹੈ, ਟਰਾਂਸਪੋਰਟੇਸ਼ਨ ਵੀ ਹੈ, ਸਾਡਾ ਲਾਈਫ ਸਟਾਈਲ ਵੀ ਹੈ। ਇੱਕ ਗੱਲ ਮੈਂ ਆਪ ਜੀ ਸਾਹਮਣੇ ਰੱਖਣਾ ਚਾਹਾਂਗਾ ਜੋ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਪਹਿਨਾਵਾ ਦਿੱਤਾ ਹੈ ਵਾਈਟ ਕਲਰ ਦਾ। ਜਿਹੜੀ ਫੈਸ਼ਨ ਇੰਡਸਟਰੀ ਹੈ ਉਹਦਾ ਵੀ ਤਕਰੀਬਨ ਦਸ ਪਰਸੈਂਟ ਜਾਂ ਨਾਲ ਉਹਦੇ ਟੈਕਸਟਾਈਲ ਇੰਡਸਟਰੀ ਨੂੰ ਜੋੜ ਦਿੱਤਾ ਜਾਵੇ ਕਿ ਦਸ ਪਰਸੈਂਟ ਜਿਹੜਾ ਹੈ ਗਲੋਬਲ ਵਾਰਮਿੰਗ 'ਚ ਉਹ ਯੋਗਦਾਨ ਦਿੰਦੇ ਨੇ। ਤੇ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਬਾਣਾ ਦਿੱਤਾ ਹੈ। ਤੇ ਇਹ ਚਿੱਟਾ ਕਲਰ ਵਾਈਟ ਜਿਹੜਾ ਕਿ ਟੈਕਸਟਾਈਲ ਕ੍ਰੀਏਟ ਕੀਤਾ ਜਾਂਦਾ, ਡਿਵੈਲਪ ਕੀਤਾ ਜਾਂਦਾ ਹੈ, ਨਾ ਇਹਦੇ ਵਿੱਚ ਜ਼ਿਆਦਾ ਕੈਮੀਕਲ ਯੂਜ਼ ਹੁੰਦੇ ਨੇ। ਜੇ ਕੈਮੀਕਲ ਯੂਜ਼ ਨਹੀਂ ਹੋਣਗੇ ਤੇ ਨਾਲ ਹੀ ਉਹ ਨਾ ਹੀ ਉਹ ਸਾਡੀ ਐਨਵਾਇਰਮੈਂਟ ਨੂੰ ਖਰਾਬ ਕਰੇਗਾ, ਤੇ ਨਾ ਹੀ ਜਿਹੜੇ ਇੰਡਸਟਰੀ ਦਾ ਜਿਹੜਾ ਵੇਸਟ ਮਟੀਰੀਅਲ ਹੁੰਦਾ, ਜਿਹਨੂੰ ਕਿ ਅਸੀਂ ਟੈਕਨੀਕਲ ਟਰਮ ਐਫਲੂਐਂਟ ਕਹਿੰਦੇ ਆ, ਉਹ ਜੋ ਸਾਰੇ ਜੋ ਨਦੀਆਂ ਨਾਲਿਆਂ ਵਿੱਚ ਜੋ ਰਿਲੀਜ਼ ਕੀਤੇ ਜਾਂਦੇ ਨੇ, ਐਕੁਐਟਿਕ ਲਾਈਫ ਵੀ ਬੜੀ ਉਹਨਾਂ ਨਾਲ ਡਿਸਟਰਬ ਹੋ ਰਹੀ ਹੈ। ਸੋ ਅਖੀਰੀ ਵਿੱਚ ਮੈਂ ਦੋ ਗੱਲਾਂ ਕਰਨਾ ਚਾਹਾਂਗਾ।